ਖਤਮ ਕਰ ਦਿੰਦਾ ਹੈ। ਕੋਈ ਅੰਦਰ ਦਾ ਝਗੜਾ ਜਿਹੜਾ ਫਿਰ ਰਹਿ ਨਹੀਂ ਜਾਂਦਾ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਜੀਵਨ ਦੀ ਅਸੀਂ ਵਿਚਾਰ ਜਿਹੜੀ ਹੈ ਉਹ ਆਰੰਭ ਕੀਤੀ ਹੈ। ਕੱਲ ਦੇ ਦੀਵਾਨ ਜੋ ਅਸੀਂ ਵਿਚਾਰਿਆ ਹੈ ਉੱਥੇ ਪੰਛੀ ਝਾਤ ਕੇਵਲ, ਕਿਉਂਕਿ ਜਿਹੜੀ ਲੜੀ ਹੈ ਉਹ ਪਕੜ ਵਿੱਚ ਆ ਜਾਏ। ਛੇਵੇਂ ਗੁਰੂਦੇਵ ਨੇ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਤਿੰਨਾਂ ਦੇ ਘਰ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਦੇ ਵਿੱਚ ਸਭ ਤੋਂ ਛੋਟੇ ਸੁਪੁੱਤਰ ਦਾ ਜਨਮ ਹੁੰਦਾ ਹੈ। ਨਾਮ ਰੱਖਿਆ ਜਾਂਦਾ ਤਿਆਗਮਲ, ਗੁਰੂ ਕੇ ਮਹਿਲ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ। ਛੇ ਸਾਲ ਤੱਕ ਪਰਵਰਿਸ਼, ਛੇ ਸਾਲ ਦੀ ਪਰਵਰਿਸ਼ ਜਿਹੜੀ ਹੈ ਬਾਬਾ ਬੁੱਢਾ ਸਾਹਿਬ ਆਪ ਕਰਦੇ ਨੇ। ਵਿੱਦਿਆ ਦੇ ਵਿੱਚ ਨਿਪੁੰਨਤਾ। ਤੇਰਾਂ ਸਾਲ ਦੀ ਉਮਰ ਵਿੱਚ ਪਾਤਸ਼ਾਹ ਫਿਰ ਅੰਮ੍ਰਿਤਸਰ ਦੀ ਧਰਤੀ ਤੋਂ ਕਰਤਾਰਪੁਰ ਦੀ ਧਰਤੀ ਦੇ ਉੱਤੇ ਆ ਜਾਂਦੇ ਨੇ। ਤੇ ਜੋ ਘਟਨਾਵਾਂ ਵਾਪਰੀਆਂ ਸਨ ਬਚਪਨ ਦੇ ਵਿੱਚ, ਮੈਂ ਆਪ ਜੀ ਨਾਲ ਕੱਲ ਸਾਖੀ ਸਾਂਝੀ ਕੀਤੀ ਹੈ। ਡੈਡੀਕੇਸ਼ਨ ਜ਼ਰੂਰ ਰੱਖੀਏ ਆਪਣੇ ਕੰਮ ਦੇ ਵਿੱਚ। ਕਿਸੇ ਚੀਜ਼ ਨਾਲ ਜਦੋਂ ਅਸੀਂ ਅਟਰੈਕਟ ਜਦੋਂ ਜ਼ਿਆਦਾ ਹੋ ਜਾਂਦੇ ਹਾਂ, ਜਦੋਂ ਕਿਸੇ ਚੀਜ਼ ਨਾਲ ਜ਼ਿਆਦਾ ਬੱਝ ਜਾਂਦੇ ਹਾਂ, ਉਦੋਂ ਸਾਡੇ 'ਚ ਮੋਹ ਪੈਦਾ ਹੁੰਦਾ ਤੇ ਮੋਹ ਵਿੱਚ ਬੱਝਿਆ ਹੋਇਆ ਇਨਸਾਨ ਜਿਹੜਾ ਕਦੇ ਸਮਾਜ ਦਾ ਭਲਾ ਨਹੀਂ ਕਦੇ ਕਰ ਸਕਦਾ। ਜਦੋਂ ਇਨਸਾਨ ਮੋਹ ਵਿੱਚ ਬੱਝ ਜਾਏ ਫਿਰ ਉਹਨੂੰ ਆਪਣੇ ਆਪ ਦਾ ਸੁੱਝਦਾ ਹੈ, ਦੁਨੀਆ ਕਿੱਥੇ ਜਾ ਰਹੀ ਹੈ, ਦੁਨੀਆ ਕੀ ਕਰ ਰਹੀ ਹੈ, ਉਹਨੂੰ ਇਸ ਨਾਲ ਕੋਈ ਫਰਕ ਨਹੀਂ, ਫਿਰ ਆਪਣੇ ਬਾਰੇ ਸੋਚਦਾ ਹੈ। ਆ ਵੱਡੀਆਂ ਵੱਡੀਆਂ ਸਰਕਾਰਾਂ ਜਿਹੜੀਆਂ ਨੇ, ਜੋ ਵੱਡੀਆਂ ਕੰਪਨੀਆਂ ਚਲਾ ਰਹੀਆਂ ਨੇ, ਉਹ ਆਪਣੇ ਬਾਰੇ ਸੋਚਦੀਆਂ ਨੇ। ਕਿਸਾਨੀ ਅੰਦੋਲਨ ਚੱਲਿਆ ਸੀ, ਕਿੰਨੇ ਲੋਕ ਸੜਕਾਂ ਦੇ ਉੱਤੇ, ਧਰਨਿਆਂ ਦੇ ਉੱਤੇ ਖਤਮ ਹੋ ਗਏ। ਪਰਿਵਾਰਾਂ ਦੇ ਵਿੱਚ ਜਵਾਨ ਪੁੱਤਰਾਂ ਦੀਆਂ ਲਾਸ਼ਾਂ ਜਿਹੜੀਆਂ ਹਨ ਉੱਥੇ ਪਹੁੰਚੀਆਂ ਨੇ। ਇਹਨਾਂ ਨੂੰ ਸਰਕਾਰਾਂ ਨੂੰ ਫਰਕ ਕੀ ਹੈ? ਉਹ ਆਪਣੇ ਨਾਲ ਸਿਰਫ ਆਪਣੇ ਆਪ ਬਾਰੇ ਸੋਚਦੇ ਹਨ। ਛੋਟੇ ਜਿਹੇ ਬੱਚੇ ਕੋਲ ਕੋਈ ਚੀਜ਼ ਖੋਹੀਏ ਨਾ, ਦਿੰਦਾ ਨਹੀਂ, ਕਿਉਂਕਿ ਉਹਨੇ ਸਾਡੇ ਤੋਂ ਸਿੱਖਿਆ, ਸਿਖਾਇਆ ਹੀ ਨਹੀਂ। ਬਚਪਨ ਦੇ ਵਿੱਚ ਘਟਨਾ ਵਾਪਰੀ, ਪੋਸ਼ਾਕ ਉਤਾਰ ਕੇ ਮਾਂ ਮੇਰੇ ਕੋਲ ਕਿਸੇ ਦਾ ਨੰਗੇਜ ਨਹੀਂ ਦੇਖਿਆ ਜਾਂਦਾ, ਕਿਸੇ ਦੀ ਗਰੀਬੀ ਨਹੀਂ ਦੇਖੀ ਜਾਂਦੀ। ਹੱਥੋਂ ਦੇ ਕੇ ਭਲਾ ਮਨਾਵੇ ਦਾ ਸਿਧਾਂਤ ਗੁਰੂ ਨਾਨਕ ਦੀ ਵਿਚਾਰਧਾਰਾ ਦਾ ਸੀ। ਕਿਰਤ ਵਿਰਤ ਕਰ ਧਰਮ ਦੀ ਲੈ ਪ੍ਰਸਾਦ ਆਣ ਵਰਤੰਦਾ, ਗੁਰ ਸਿੱਖਾਂ ਨੂੰ ਦੇ ਕਰ ਪਿੱਛੋਂ ਬਚਿਆ ਆਪ ਖਵੰਦਾ। ਭਾਈ ਗੁਰਦਾਸ ਜੀ। ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨੇ ਇਹ ਸਿਧਾਂਤ ਬਖਸ਼ਿਸ਼ ਕੀਤਾ ਹੋਇਆ ਸੀ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੀ। ਇਹ ਸਿਧਾਂਤ ਸੀ।
ਤੇਰਾਂ ਸਾਲ ਦੀ ਉਮਰ ਹੋਈ, ਪਾਤਸ਼ਾਹ ਹੁਣ ਕਰਤਾਰਪੁਰ ਦੀ ਧਰਤੀ ਦੇ ਉੱਤੇ ਆ ਜਾਂਦੇ ਨੇ। ਉਹ ਕਰਤਾਰਪੁਰ, ਇਹ ਕਰਤਾਰਪੁਰ ਪਾਕਿਸਤਾਨ ਵਾਲਾ ਨਹੀਂ, ਇਹ ਕਰਤਾਰਪੁਰ ਜਿਹੜਾ ਹੈ ਜਲੰਧਰ ਦੇ ਕੋਲ ਕਸਬਾ ਹੈ। ਉਸੇ ਕਰਤਾਰਪੁਰ ਦੀ ਧਰਤੀ ਦੇ ਉੱਤੇ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜਿਹੜੇ ਨੇ ਉੱਥੇ ਆ ਜਾਂਦੇ ਨੇ। ਕੱਲ ਵੈਰਾਗ ਦੀ ਗੱਲ ਕੀਤੀ ਸੀ। ਪਾਤਸ਼ਾਹ ਦਾ ਸੁਭਾਅ ਜਿਹੜਾ ਸੀ ਬੜਾ ਸ਼ਾਂਤ ਸੀ। ਜਦੋਂ ਕੋਈ ਚੀਜ਼ ਅੰਦਰੋਂ ਭਰ ਜਾਏ ਤੇ ਭਰੀ ਹੋਈ ਚੀਜ਼ ਦੇ ਵਿੱਚੋਂ ਫਿਰ ਆਵਾਜ਼ ਨਹੀਂ ਆਇਆ ਕਰਦੀ। ਸਿੱਪੀ ਦੀ ਉਦਾਹਰਣ ਸਾਂਝੀ ਕੀਤੀ, ਕਿਸੇ ਚੀਜ਼ ਨੂੰ ਛਕ ਰਹੇ ਬੰਦੇ ਬੰਦੇ ਦੀ ਉਦਾਹਰਣ ਸਾਂਝੀ ਕੀਤੀ। ਭਾਈ ਗੁਰਦਾਸ ਜੀ ਕਹਿੰਦੇ ਜਿਹੜਾ ਭੌਰਾ ਹੈ ਨਾ, ਜਿਹੜਾ ਰਸ ਨੂੰ ਮਾਣਦਾ ਫੁੱਲਾਂ ਦੇ ਨੂੰ, ਰਸ ਨੂੰ ਮਾਣਨ ਤੋਂ ਪਹਿਲਾਂ ਭੌਰਾ ਜਿਹੜਾ ਬੜਾ ਸ਼ੋਰ ਕਰਦਾ ਹੈ। ਸ਼ੋਰ ਕਰਦਾ ਹੋਇਆ ਭੌਰਾ ਜਿਹੜਾ ਆਉਂਦਾ ਹੈ, ਜਦੋਂ ਇੱਕਦਮ ਫੁੱਲ ਦੇ ਉੱਤੇ ਆ ਕੇ ਬੈਠ ਜਾਂਦਾ ਹੈ, ਉਹਦਾ ਮੂੰਹ ਜਿਹੜਾ ਹੈ ਉਹ ਰਸ ਦੇ ਨਾਲ ਭਰ ਜਾਂਦਾ ਹੈ। ਰਸ ਦੇ ਨਾਲ ਭਰਿਆ ਹੋਇਆ ਭੌਰਾ ਜਿਹੜਾ ਸ਼ਾਂਤ ਹੋ ਜਾਂਦਾ ਹੈ। ਇਨਸਾਨ ਵੀ ਇਸੇ ਤਰ੍ਹਾਂ ਦਾ ਹੈ, ਸ਼ੋਰ ਪਾਉਂਦਾ ਹੈ, ਰੌਲਾ ਪਾਉਂਦਾ ਹੈ। ਜਦੋਂ ਪਰਮਾਤਮਾ ਦੇ ਨਾਮ ਦੇ ਨਾਲ ਜੁੜਦਾ ਹੈ, ਗੁਣਾਂ ਦੇ ਨਾਲ ਜੁੜਦਾ ਹੈ, ਫਿਰ ਅੰਦਰ ਦਾ ਟਿਕਾ ਆ ਜਾਂਦਾ ਹੈ। ਬਾਹਰੀ ਤੌਰ ਦੇ ਉੱਤੇ ਹੋਏ ਸ਼ੋਰ ਜਿਹੜੇ ਹਨ ਫਿਰ ਉਹਨੂੰ ਬਹੁਤੇ ਚੰਗੇ ਨਹੀਂ ਲੱਗਦੇ। ਕਰਤਾਰਪੁਰ ਦੀ ਧਰਤੀ ਦੇ ਉੱਤੇ ਆਏ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਛੇਵੇਂ ਗੁਰੂਦੇਵ ਨੇ। ਤਿੰਨਾਂ ਨੇ ਆਪਣੇ ਜੀਵਨ ਦੇ ਵਿੱਚ ਚਾਰ ਜੰਗਾਂ ਲੜੀਆਂ ਨੇ। ਚੌਥੀ ਜੰਗ ਕਰਤਾਰਪੁਰ ਸਾਹਿਬ ਦੀ ਹੈ। ਕਰਤਾਰਪੁਰ ਦੀ ਜੰਗ ਦੇ ਵਿੱਚ ਸਾਹਿਬਾਂ ਦੇ ਛੋਟੇ ਸੁਪੁੱਤਰ ਬਾਬਾ ਤਿਆਗਮਲ ਜੀ, ਜੋ ਬਾਅਦ ਚ ਗੁਰੂ ਤੇਗ ਬਹਾਦਰ ਬਣਦੇ ਨੇ, ਇਹਨਾਂ ਨੇ ਜੰਗ ਦੇ ਵਿੱਚ ਹਿੱਸਾ ਲਿਆ। ਬਾਪੂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਮੈਦਾਨੇ ਜੰਗ ਵਿੱਚ ਇਹ ਜੂਝੇ ਨੇ। ਤੇ ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਤੇਗ ਦੇ ਇੰਨੇ ਵਧੀਆ ਜੌਹਰ ਦਿਖਾਏ, ਤੇਗ ਨੂੰ ਇੰਨੇ ਵਧੀਆ ਤਰੀਕੇ ਨਾਲ ਜੰਗ ਦੇ ਮੈਦਾਨ ਵਿੱਚ ਵਾਹਿਆ ਹੈ। ਤੇਰਾਂ ਸਾਲ ਦੀ ਉਮਰ ਹੈ ਬਾਬਾ ਤਿਆਗਮਲ ਜੀ ਦੀ। ਤੇਰਾਂ ਸਾਲ ਦੀ ਉਮਰ ਵਿੱਚ ਇੰਨੇ ਵਧੀਆ ਤਰੀਕੇ ਨਾਲ ਨਿਪੁੰਨਤਾ, ਸ਼ਸਤਰ ਕਲਾ, ਪਾਤਸ਼ਾਹ ਨੇ ਨਾਮ ਜਿਹੜਾ ਹੈ ਉਹ ਤਿਆਗਮਲ ਤੋਂ ਫਿਰ ਤੇਗ ਬਹਾਦਰ ਰੱਖਿਆ ਹੈ। ਤੇਗ ਦਾ ਧਨੀ ਹੈ। ਤਿਆਗਮਲ ਨਾਮ ਦੇ ਕੇ ਨਿਵਾਜ ਦਿੱਤਾ। ਹੁਣ ਕਰਤਾਰਪੁਰ ਦੀ ਧਰਤੀ ਦੇ ਉੱਤੇ ਜਲੰਧਰ ਦੇ ਰਹਿਣ ਵਾਲੇ ਲਾਲ ਚੰਦ ਨੇ। ਲਾਲ ਚੰਦ ਜੀ ਬੇਨਤੀ ਕਰਦੇ ਨੇ, ਪਾਤਸ਼ਾਹ ਮੇਰੀ ਧੀ ਹੈ, ਨਾਮ ਹੈ ਗੁਜਰੀ, ਧੀ ਦਾ ਰਿਸ਼ਤਾ ਤੁਹਾਡੇ ਸਭ ਤੋਂ ਛੋਟੇ ਸੁਪੁੱਤਰ ਤੇਗ ਬਹਾਦਰ ਦੇ ਨਾਲ ਕਰਨਾ ਚਾਹੁੰਦਾ ਹਾਂ।
ਹੁਣ ਜਦੋਂ ਘਰ ਵੇਖਿਆ ਜਾਏ ਪਾਤਸ਼ਾਹ ਦਾ, ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਦਰ ਘਰ ਦੀ ਗੱਲ ਕੀਤੀ ਜਾਏ ਤੇ ਗੁਰੂ ਨਾਨਕ ਦੀ ਜ਼ਿੰਮੇਵਾਰੀ ਨੂੰ ਸਾਂਭਣ ਵਾਲਾ ਘਰ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੀ ਜ਼ਿੰਮੇਵਾਰੀ ਨੂੰ ਸਾਂਭਣ ਵਾਲਾ ਘਰ ਹੈ, ਗੁਰੂ ਘਰ ਹੈ। ਤੇ ਗੁਰਦੇਵ ਪਾਤਸ਼ਾਹ ਦੇ ਸੁਪੁੱਤਰ ਨੇ ਤੇ ਮਨ ਦੇ ਵਿੱਚ ਕਿਤੇ ਨਾ ਕਿਤੇ ਗੱਲ ਆਈ, ਪਾਤਸ਼ਾਹ ਮਹਾਰਾਜ ਮੈਂ ਰਿਸ਼ਤਾ ਤੇ ਕਰ ਲਾਂਗਾ, ਪਰ ਮੇਰੇ ਕੋਲ ਕੱਲੀ ਧੀ ਹੈ, ਧੀ ਤੋਂ ਇਲਾਵਾ ਮੇਰੇ ਕੋਲ ਕੁਝ ਨਹੀਂ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਗੱਲ ਕਹੀ ਸੀ, ਲਾਲ ਚੰਦ ਜੀ, ਜਿਸ ਬਾਪ ਨੇ, ਜਿਸ ਪਿਤਾ ਨੇ ਆਪਣੀ ਧੀ ਨੂੰ ਦੇ ਦਿੱਤਾ, ਸਮਝ ਲਓ ਉਹਨੇ ਸਭ ਕੁਝ ਦੇ ਦਿੱਤਾ ਹੈ, ਕੋਈ ਚੀਜ਼ ਪਿੱਛੇ ਰਹਿ ਜਾਂਦੀ ਹੈ। ਸਾਖੀਆਂ ਸੁਣੋਗੇ ਨਾ, ਇਤਿਹਾਸ ਨੂੰ ਸੁਣੋਗੇ, ਇਤਿਹਾਸ ਦੀ ਕੱਲੀ ਕੱਲੀ ਕਨਸੈਪਟ, ਇਤਿਹਾਸ ਦੀ ਕੱਲੀ ਕੱਲੀ ਸਾਖੀ, ਗੁਰਬਾਣੀ ਦਾ ਕੱਲਾ ਕੱਲਾ ਵਿਸ਼ਾ ਜਿਹੜਾ ਹੈ ਆਪ ਜੀ ਨੂੰ ਸਿੱਖਿਆ ਜ਼ਰੂਰ ਦੇਵੇਗਾ। ਜਿਹਨੇ ਸਿੱਖਣਾ ਹੁੰਦਾ ਉਹ ਰੁੱਖ ਤੋਂ ਟੁੱਟੇ ਹੋਏ ਫਲ ਨੂੰ ਦੇਖ ਕੇ ਇਹ ਗੱਲ ਨੂੰ ਸਿੱਖ ਲੈਂਦਾ ਹੈ। ਜਿਵੇਂ ਫਲ ਪੱਕ ਜਾਂਦਾ ਹੈ, ਧਰਤੀ ਉੱਤੇ ਡਿੱਗ ਡਿੱਗ ਜਾਂਦਾ ਹੈ, ਬਹੁ ਨਾ ਲਾਗੇ ਟਾਲ, ਮੁੜ ਕੇ ਕਦੇ ਉਹ ਟਾਹਣੀ ਦੇ ਨਾਲ ਲੱਗਦਾ ਨਹੀਂ। ਜੋ ਬੰਨ ਫਲ ਪਾਕੇ ਭੂਏ ਗਿਰੇ, ਬਹੁ ਨਾ ਲਾਗੇ ਟਾਲ, ਕਦੇ ਉਹ ਜੁੜੇਗਾ ਨਹੀਂ। ਜਿਹਨੇ ਸਿੱਖਣਾ ਹੈ ਉਹਨੇ ਇਸ ਚੀਜ਼ ਤੋਂ ਵੀ ਸਿੱਖ ਲੈਣਾ ਹੈ, ਜਿਹਨੇ ਨਹੀਂ ਸਿੱਖਣਾ, ਜਿੰਨੇ ਮਰਜ਼ੀ ਗੁਰਮਤਿ ਸਮਾਗਮ ਅਸੀਂ ਵੇਖੀ ਜਾਈਏ, ਜਿੰਨੇ ਮਰਜ਼ੀ ਅਸੀਂ ਗੁਰਬਾਣੀ ਦੇ ਪਾਠ ਕਰੀ ਜਾਈਏ, ਜਿਹਨੇ ਨਹੀਂ ਸਿੱਖਣਾ ਉਹਨੇ ਉਹ ਵੀ ਨਹੀਂ ਸਿੱਖਣਾ। ਜਿਹਨੇ ਸਿੱਖਣਾ ਹੈ ਉਹਨੇ ਜਾਂਦੀ ਹੋਈ ਕੀੜੀ ਦੇ ਬਦਲੇ ਹੋਏ ਰਸਤੇ ਤੋਂ ਵੇਖ ਕੇ ਸਿੱਖ ਲੈਣਾ ਹੈ। ਜ਼ਿੰਦਗੀ ਦੇ ਅੰਦਰ ਕਦੀ ਹਾਰ ਨਹੀਂ ਮੰਨਣੀ ਚਾਹੀਦੀ। ਇੱਕ ਰਸਤਾ ਬੰਦ ਕਰੇ, ਦੂਸਰਾ ਰਸਤਾ ਖੁੱਲ੍ਹਣਾ ਚਾਹੀਦਾ ਹੈ, ਉਹ ਇੱਥੋਂ ਸਿੱਖ ਲੈਂਦਾ ਹੈ। ਜਿਹਨੇ ਨਹੀਂ ਸਿੱਖਣਾ ਜ਼ਿੰਦਗੀ ਦੇ ਅੰਦਰ ਜਿੰਨੀਆਂ ਮਰਜ਼ੀ ਠੋਕਰਾਂ ਖਾਈ ਜਾਏ, ਠੋਕਰਾਂ ਖਾ ਕੇ ਵੀ ਨਹੀਂ ਕਦੇ ਸਿੱਖਦਾ। ਪਾਤਸ਼ਾਹ ਕਹਿਣ ਲੱਗੇ, ਲਾਲ ਚੰਦ ਜੀ, ਜਿਹਨੇ ਆਪਣੀ ਧੀ ਦੇ ਦਿੱਤੀ, ਜਿਹਨੇ ਧੀ ਦਾ ਰਿਸ਼ਤਾ ਦੇ ਦਿੱਤਾ, ਸਮਝ ਲਓ ਉਹਨੇ ਸਭ ਕੁਝ ਦੇ ਦਿੱਤਾ, ਕੋਈ ਚੀਜ਼ ਪਿੱਛੇ ਥੋੜੀ ਰਹਿ ਗਈ ਹੈ। ਮਾਤਾ ਗੁਜਰੀ ਜੀ ਦੇ ਨਾਲ ਤੇਰਾਂ ਸਾਲ ਦੀ ਉਮਰ ਵਿੱਚ ਪਾਤਸ਼ਾਹ ਦੇ ਫਿਰ ਉੱਥੇ ਵਿਆਹ ਹੁੰਦੇ ਨੇ। ਇੱਥੋਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਫਿਰ ਕਰਤਾਰਪੁਰ ਦੀ ਧਰਤੀ ਤੋਂ ਕੀਰਤਪੁਰ ਸਾਹਿਬ ਜਾਂਦੇ ਨੇ, ਜੋ ਅਨੰਦਪੁਰ ਸਾਹਿਬ ਨੂੰ ਜਾਂਦਿਆਂ ਹੋਇਆਂ ਰਸਤੇ ਦੇ ਵਿੱਚ ਨਗਰ ਹੈ, ਕਸਬਾ ਹੈ ਕੀਰਤਪੁਰ ਸਾਹਿਬ। ਇੱਥੇ ਪਾਤਸ਼ਾਹ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਤੇ ਰਹੇ। ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਨੇ ਫਿਰ ਜਿਹੜੀ ਗੁਰਿਆਈ ਹੈ ਨਾ, ਉਹ ਆਪਣੇ ਪੋਤਰੇ ਨੂੰ ਦਿੱਤੀ ਹੈ। ਕੌਣ ਨੇ ਗੁਰੂ ਹਰਰਾਏ ਮਹਾਰਾਜ ਪਾਤਸ਼ਾਹ? ਕੌਣ ਨੇ?
ਬਾਬਾ ਗੁਰਦਿੱਤਾ ਜੀ ਜਿਹੜੇ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਸੁਪੁੱਤਰ ਨੇ, ਸਭ ਤੋਂ ਵੱਡੇ ਫਰਜ਼ੰਦ ਨੇ ਪਾਤਸ਼ਾਹ ਦੇ ਬਾਬਾ ਗੁਰਦਿੱਤਾ ਜੀ, ਉਹਨਾਂ ਦੇ ਪੁੱਤਰ ਨੇ ਗੁਰੂ ਹਰਰਾਏ ਪਾਤਸ਼ਾਹ। ਗੁਰੂ ਹਰਰਾਏ ਮਹਾਰਾਜ ਪਾਤਸ਼ਾਹ ਨੂੰ ਫਿਰ ਗੁਰੂ ਹਰਗੋਬਿੰਦ ਮਹਾਰਾਜ ਗੁਰਿਆਈ ਦਿੰਦੇ ਨੇ। ਜਦੋਂ ਗੁਰਿਆਈ ਦਿੱਤੀ, ਇੱਥੇ ਪਾਤਸ਼ਾਹ ਨੇ ਮਾਤਾ ਨਾਨਕੀ ਜੀ, ਗੁਰੂ ਤੇਗ ਬਹਾਦਰ ਦੇ ਮਾਤਾ ਜੀ, ਮਾਤਾ ਗੁਜਰੀ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸੁਪਤਨੀ, ਗੁਰੂ ਤੇਗ ਬਹਾਦਰ ਪਾਤਸ਼ਾਹ, ਇੱਥੇ ਇਹਨਾਂ ਨੂੰ ਫਿਰ ਇੱਕ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਇੱਥੋਂ ਜਾ ਕੇ ਆਪ ਜੀ ਬਾਬੇ ਬਕਾਲੇ ਦੀ ਧਰਤੀ ਉੱਤੇ ਵਾਪਸ ਜਾਓਗੇ। ਤੇ ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਬਾਬਾ ਬਕਾਲਾ ਜਿਹੜਾ ਸੀ ਇਹ ਪਾਤਸ਼ਾਹ ਦਾ ਨਾਨਕਾ ਪਿੰਡ ਸੀ। ਇਹ ਬਾਬੇ ਬਕਾਲੇ ਦੀ ਧਰਤੀ ਉੱਤੇ ਪਾਤਸ਼ਾਹ ਜਾਂਦੇ ਨੇ। ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਨੇ ਇੱਥੇ ਗੁਰਿਆਈ ਦੀ ਜ਼ਿੰਮੇਵਾਰੀ ਜਿਹੜੀ ਹੈ ਸਤਵੇਂ ਪਾਤਸ਼ਾਹ ਨੂੰ ਬਖਸ਼ਿਸ਼ ਕਰ ਦਿੱਤੀ ਹੈ। ਇੱਧਰ ਪਾਤਸ਼ਾਹ ਬਕਾਲੇ ਦੀ ਧਰਤੀ ਉੱਤੇ ਆ ਗਏ। ਹੁਣ ਇੱਕ ਗੱਲ ਯਾਦ ਰੱਖਣਾ, ਜਦੋਂ ਸਿੱਖ ਤਵਾਰੀਖ ਨੂੰ ਪੜ੍ਹੋਗੇ ਨਾ, ਜਦੋਂ ਸਿੱਖ ਇਤਿਹਾਸ ਨੂੰ ਪੜ੍ਹੋਗੇ ਤੇ ਜਦੋਂ ਗੁਰਬਾਣੀ ਨੂੰ ਪੜ੍ਹੋਗੇ, ਗੁਰਬਾਣੀ ਦੇ ਸਿਧਾਂਤ ਦੇ ਸਿਧਾਂਤ ਦੇ ਉੱਪਰ, ਗੁਰਬਾਣੀ ਦੀ ਕਸੌਟੀ ਦੇ ਉੱਤੇ ਹੀ ਇਤਿਹਾਸ ਨੂੰ ਜਿਹੜਾ ਹੈ ਉਹ ਪਰਖਿਆ ਜਾਏਗਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਪਹਿਲਾ ਸ਼ਬਦ ਹੈ ਮੋਤੀ ਤਾਂ ਮੰਦਰ ਉਸਰੈ ਰਤਨੀ ਤਾਂ ਹੋਏ ਜੜਾਉ। ਜਦੋਂ ਅਗਲਾ ਸ਼ਬਦ ਪੜ੍ਹੋਗੇ ਨਾ, ਭੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾਂ ਨਾਉ। ਜਿਹਦੇ ਚ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਚੰਦ ਸੂਰਜ ਦੋਏ ਗੁਫਾ ਨਾ ਦੇਖਾਂ, ਸੁਪਨੇ ਸੌ ਨਾ ਥਾਉ, ਭੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾਂ ਨਾਉ। ਪਾਤਸ਼ਾਹ ਭਾਵੇਂ ਗੁਫਾ ਵਿੱਚ ਰਹਿ ਲਵਾਂ, ਨਾ ਚੰਦਰਮਾ ਨੂੰ ਦੇਖਾਂ ਨਾ ਸੂਰਜ ਨੂੰ ਦੇਖਾਂ, ਤਪੱਸਿਆ ਇੰਨੀ ਵੱਡੀ ਕਰੀ ਜਾਵਾਂ, ਮਹਾਰਾਜ ਪਾਤਸ਼ਾਹ ਤੇਰਾ ਕਦੇ ਅੰਤ ਨਹੀਂ ਪਾਇਆ ਜਾ ਸਕਦਾ। ਇਹ ਚੀਜ਼ਾਂ ਬਾਹਰੀ ਤੌਰ ਦੇ ਉੱਤੇ ਸਰੀਰ ਨੂੰ ਕਸ਼ਟ ਦੇਣ ਵਾਸਤੇ ਹੋ ਸਕਦੀਆਂ ਨੇ, ਪਰ ਰੱਬ ਨੂੰ ਪਾਉਣ ਵਾਸਤੇ ਨਹੀਂ। ਤਪੱਸਿਆ ਨੂੰ, ਤਪ ਨੂੰ ਗੁਰੂ ਨਾਨਕ ਦੀ ਵਿਚਾਰਧਾਰਾ ਇਸ ਤਰ੍ਹਾਂ ਇਸ ਤਰੀਕੇ ਨਾਲ ਨਹੀਂ ਮੰਨਦੀ। ਪਾਤਸ਼ਾਹ ਕਹਿੰਦੇ ਗੁਰੂ ਦੀ ਸੇਵਾ ਕਰ, ਗੁਰੂ ਨੂੰ ਸੇਵ, ਗੁਰੂ ਨੂੰ ਸੇਵਨਾ ਹੀ ਤਪਾਂ ਦਾ ਤਪ ਹੈ। ਹਾਥ ਪਾਉ ਕਰ ਕੰਮ ਸਭ ਚੀਤ ਨਿਰੰਜਨ ਨਾਲ, ਇਹ ਸਿਧਾਂਤ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦਾ ਹੈ। ਆਨੀ ਲੈ ਕਾਗਦ ਕਾਟੀ ਲੈ ਗੁੱਡੀ ਆਕਾਸ਼ ਮਦੇ ਭਰਮੀ ਲੈ, ਪੰਚ ਜਨਾ ਸਿਉ ਬਾਤ ਬਤਊਆ ਚੀਤ ਸੋ ਡੋਰੀ ਰਾਖੀ ਲੈ, ਮਨ ਰਾਮ ਨਾਮਾ ਬੇਤੀ ਅਲੇ। ਤੂੰ ਆਪਣੇ ਕੰਮਾਂ ਕਾਰਾਂ ਨੂੰ ਕਰ ਤੇ ਕੰਮ ਕਾਰ ਨੂੰ ਕਰਦਿਆਂ ਹੋਇਆਂ ਪ੍ਰਮਾਤਮਾ ਦੀ ਇਬਾਦਤ ਕਰ। ਇਹ ਤੇਰੀ ਭਗਤੀ ਜਿਹੜੀ ਹੈ ਗੁਰੂ ਦੇ ਚਰਨਾਂ ਦੇ ਵਿੱਚ ਜਾ ਕੇ ਪ੍ਰਵਾਨ ਹੋਏਗੀ। ਇਸ ਤਰੀਕੇ ਨਾਲ ਨਹੀਂ ਤੂੰ ਆਪਣਾ ਘਰ ਛੱਡ ਕੇ, ਆਪਣਾ ਪਰਿਵਾਰ ਛੱਡ ਕੇ ਤੇ ਤੂੰ ਸਾਰਾ ਸਾਰਾ ਦਿਨ ਭਗਤੀ ਕਰੀ ਜਾਏ ਤੇ ਰੱਬ ਨੂੰ ਖੁਸ਼ ਕਰ ਜਾਏ। ਗੁਰੂ ਸਾਹਿਬ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਇਸ ਤਰ੍ਹਾਂ ਰੱਬ ਕਦੇ ਰੀਝਦਾ ਨਹੀਂ।
ਸਾਡੇ ਨਾਲ ਜਿੱਥੇ ਕਿਤੇ ਨਾ ਕਿਤੇ ਮਿਲਾਵਟ ਹੋਈ, ਕਿਉਂਕਿ ਸਾਡੇ ਕੋਲ ਜਿਹੜੀ ਸਭ ਤੋਂ ਵੱਡੀ ਕਸੌਟੀ ਹੈ ਗੁਰੂ ਕੀ ਬਾਣੀ ਹੈ। ਗੁਰੂ ਕੀ ਬਾਣੀ ਦੇ ਉੱਤੇ ਅਸੀਂ ਪਰਖ ਕੇ ਦੇਖਣਾ ਕਿ ਇਹ ਸਾਖੀ ਜਿਹੜੀ ਹੈ ਗੁਰਬਾਣੀ ਨੂੰ ਝੁਠਲਾਉਂਦੀ ਤੇ ਨਹੀਂ। ਤੇ ਸਾਡੇ ਸਾਹਮਣੇ ਗੁਰੂ ਸਾਹਿਬ ਨੇ ਜੀ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਜਿਹੜੀ ਹੈ ਇੱਕੋ ਜਗ੍ਹਾ ਦੇ ਉੱਤੇ ਰਹਿ ਕੇ ਭਗਤੀ ਕੀਤੀ ਹੈ। ਸਿੱਖ ਤਵਾਰੀਖ ਨੂੰ ਪੜ੍ਹੋ, ਇਤਿਹਾਸ ਨੂੰ ਪੜ੍ਹੋ। ਜਦੋਂ ਇਤਿਹਾਸ ਨੂੰ ਪੜ੍ਹੋਗੇ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਉਦੋਂ ਅਸਾਮ ਦੇ ਦੌਰਿਆਂ ਦੇ ਉੱਤੇ ਗਏ ਹੋਏ ਨੇ, ਪ੍ਰਚਾਰਕ ਦੌਰਿਆਂ ਦੇ ਉੱਤੇ। ਉਹ ਸਮੇਂ ਦੇ ਦੌਰਾਨ ਕਿੰਨਾ ਲੰਮਾ ਪੀਰੀਅਡ ਸੀ ਇਹ, ਛੱਬੀ ਸਾਲ ਨੌ ਮਹੀਨੇ ਇੱਕੋ ਜਗ੍ਹਾ ਦੇ ਉੱਤੇ ਪਾਤਸ਼ਾਹ ਬੈਠੇ ਰਹੇ। ਜਿਹੜੇ ਸਮੇਂ ਦੇ ਵਿੱਚ ਪ੍ਰਿਥੀ ਚੰਦ ਦੇ ਪੁੱਤਰ ਮਿਹਰਬਾਨ ਉਹਨਾਂ ਦੇ ਅੰਸ਼ ਵੰਸ਼ ਵੱਲੋਂ ਗੁਰੂ ਨਾਨਕ ਸਾਹਿਬ ਦੀ ਬਾਣੀ ਦੇ ਨਾਲ ਛੇੜਖਾਨੀ ਕਰਕੇ ਬਾਣੀ ਦੇ ਨਾਲ ਪੰਕਤੀਆਂ ਜੋੜ ਜੋੜ ਕੇ ਆਪਣੀ ਬਾਣੀ ਨੂੰ ਉਹ ਲਿਖ ਰਹੇ ਸਨ, ਉਸੇ ਬਾਣੀ ਦਾ ਪ੍ਰਚਾਰ ਕਰਨ ਵਾਸਤੇ ਪਾਤਸ਼ਾਹ ਅਸਾਮ ਦੇ ਪ੍ਰਚਾਰਕ ਦੌਰਿਆਂ ਉੱਤੇ ਗਏ ਹੋਏ ਸਨ। ਇਹ ਗੱਲ ਯਾਦ ਰੱਖਿਓ, ਪੰਜਵੇਂ ਪਾਤਸ਼ਾਹ ਮਹਾਰਾਜ ਤੱਕ ਦੀ ਬਾਣੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਅੰਦਰ ਨਜ਼ਰ ਆਏਗੀ। ਛੇਵੇਂ ਗੁਰੂ ਦੀ ਤੁਹਾਨੂੰ ਬਾਣੀ ਨਜ਼ਰ ਨਹੀਂ ਆਏਗੀ। ਸੱਤਵੇਂ ਗੁਰੂ ਦੀ ਤੁਹਾਨੂੰ ਬਾਣੀ ਨਜ਼ਰ ਨਹੀਂ ਆਏਗੀ। ਅੱਠਵੇਂ ਗੁਰੂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੁਹਾਨੂੰ ਨਜ਼ਰ ਨਹੀਂ ਆਏਗੀ। ਉਹਦਾ ਕਾਰਨ ਕੀ ਹੈ? ਪਾਤਸ਼ਾਹ ਨੇ ਬਾਣੀ ਨੂੰ ਕਿਉਂ ਨਹੀਂ ਲਿਖਿਆ? ਉਹਦਾ ਕਾਰਨ ਇਹ ਹੈ, ਤੁਸੀਂ ਟਰਾਲੀਆਂ ਦੇ ਉੱਤੇ, ਬੱਸਾਂ ਦੇ ਉੱਤੇ, ਟਰੈਕਟਰਾਂ ਦੇ ਉੱਤੇ ਪੰਕਤੀ ਬਹੁਤ ਵਾਰ ਤੁਸੀਂ ਲਿਖੀ ਪੜ੍ਹੀ ਹੋਏਗੀ, ਨਾਨਕ ਨੀਵਾਂ ਜੋ ਚੱਲੈ ਲੱਗੇ ਨਾ ਤੱਤੀ। ਇਹ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਨਹੀਂ, ਉਹਨਾਂ ਲੋਕਾਂ ਦੀਆਂ ਪੰਕਤੀਆਂ ਨੇ ਜਿਨ੍ਹਾਂ ਨੇ ਗੁਰੂ ਨਾਨਕ ਦੀ ਮੋਹਰ ਦੇ ਹੇਠ ਆਪਣੀ ਆਪਣੀ ਬਾਣੀ ਲਿਖਣੀ ਸ਼ੁਰੂ ਕੀਤੀ। ਬੜੀ ਤੁਹਾਨੂੰ ਬਾਣੀ ਮਿਲ ਜਾਏਗੀ। ਜਾਂ ਤੁਸੀਂ ਵਿਆਹਾਂ ਦੇ ਕਾਰਡਾਂ ਦੇ ਉੱਤੇ ਪੜ੍ਹਦੇ ਹੋ, ਸਤਿਗੁਰ ਦਾਤੇ ਕਾਜ ਰਚਾਇਆ ਆਪਣੀ ਮਿਹਰ ਕਰਾਈ, ਦਾਸਾਂ ਕਾਜ ਆਪ ਸਵਾਰੇ, ਇਹ ਉਸ ਦੀ ਵਡਿਆਈ। ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਨਹੀਂ ਹੈ। ਇੱਕ ਪੰਕਤੀ ਤੁਸੀਂ ਪੜ੍ਹਦੇ ਹੋ, ਨਾਨਕ ਦੁਖੀਆ ਸਭ ਸੰਸਾਰ, ਇਹ ਤੇ ਪੰਕਤੀ ਪਾਤਸ਼ਾਹ ਦੀ ਹੈ। ਸੋ ਸੁਖੀਆ, ਅਗਲੀ ਪੰਕਤੀ ਜਿਹੜੀ ਪੂਰੀ ਕੀਤੀ ਜਾਂਦੀ ਹੈ ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਨਹੀਂ ਹੈ। ਕੱਲ ਨੂੰ ਬਾਣੀ ਦੇ ਵਿੱਚ ਕੋਈ ਰਲਾ ਪੈ ਜਾਏ, ਕੱਲ ਨੂੰ ਬਾਣੀ ਇਸੇ ਤਰ੍ਹਾਂ ਦੀ ਸਾਹਮਣੇ ਸਿੱਖਾਂ ਦੇ ਵਿੱਚ ਆ ਜਾਏ, ਸਿੱਖਾਂ ਦੇ ਵਿੱਚ ਕੋਈ ਦੁਬਿਧਾ ਨਾ ਹੋਏ, ਪਾਤਸ਼ਾਹ ਨੇ ਇਸ ਬਾਣੀ ਦਾ ਪ੍ਰਚਾਰ ਪ੍ਰਸਾਰ ਕੀਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ। ਇਸੇ ਕਾਰਨਾਂ ਕਰਕੇ ਬਾਣੀ ਪਹਿਲਾਂ ਜਿਹੜੀ ਹੈ ਉਹ ਦਰਜ ਨਹੀਂ ਹੈ। ਗੁਰੂ ਬਣਨ ਤੋਂ ਬਾਅਦ ਜਿਹੜੀ ਬਾਣੀ ਪਾਤਸ਼ਾਹ ਨੇ ਲਿਖੀ ਉਸ ਬਾਣੀ ਨੂੰ ਦਰਜ ਕੀਤਾ ਹੈ। ਤੇ ਤੁਸੀਂ ਵੇਖਿਓ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਬਾਣੀ ਹੈ ਨਾ, ਉਹ ਤੁਹਾਨੂੰ ਸਾਰੀ ਸਾਰੀ ਹਿੰਦੀ ਭਾਸ਼ਾ ਵਿੱਚ ਨਜ਼ਰ ਆਏਗੀ।
ਸਾਰੀ ਹਿੰਦੀ ਭਾਸ਼ਾ 'ਚ। ਉਹਦਾ ਕਾਰਨ ਕੀ ਹੈ? ਪਾਤਸ਼ਾਹ ਜਿਸ ਇਲਾਕੇ ਵਿੱਚ ਰਹਿ ਕੇ ਗੁਰਮਤਿ ਦਾ ਪ੍ਰਚਾਰ ਕਰ ਰਹੇ ਨੇ, ਉਸੇ ਸ਼ੈਲੀ ਨੂੰ, ਉਸੇ ਭਾਸ਼ਾ ਨੂੰ ਪਾਤਸ਼ਾਹ ਵਰਤ ਰਹੇ ਨੇ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨੇ ਕੀਨੀ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਇਹ ਸ਼ਬਦ ਕਿੱਥੋਂ, ਕਿਸ ਭਾਸ਼ਾ ਦੇ ਨੇ? ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੀ, ਇਹ ਕਿਸ ਭਾਸ਼ਾ ਦੇ ਸ਼ਬਦ ਨੇ? ਉਸ ਇਲਾਕੇ 'ਚ ਰਹਿ ਕੇ ਪਾਤਸ਼ਾਹ ਨੇ ਹਿੰਦੀ ਭਾਸ਼ਾ ਦਾ ਪ੍ਰਯੋਗ ਕੀਤਾ ਹੈ ਤੇ ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਪ੍ਰਚਾਰਿਆ ਤੇ ਪ੍ਰਸਾਰਿਆ ਹੈ। ਖੈਰ, ਬਕਾਲੇ ਦੀ ਧਰਤੀ ਉੱਤੇ ਪਾਤਸ਼ਾਹ ਰਹੇ, ਫਿਰ ਪ੍ਰਚਾਰਕ ਦੌਰੇ ਕਰਕੇ ਪਾਤਸ਼ਾਹ ਫਿਰ ਬਕਾਲੇ ਦੀ ਧਰਤੀ ਉੱਤੇ ਵਾਪਸ ਆਉਂਦੇ ਨੇ। ਇੱਧਰ ਪਾਤਸ਼ਾਹ ਬਕਾਲੇ ਦੀ ਧਰਤੀ ਉੱਤੇ ਨੇ, ਇੱਧਰ ਗੁਰੂ ਹਰਿ ਮਹਾਰਾਜ ਪਾਤਸ਼ਾਹ ਨੇ ਜਿਹੜੀ ਗੁਰਿਆਈ ਜਿਹੜੀ ਹੈ ਉਹ ਅੱਠਵੇਂ ਪਾਤਸ਼ਾਹ ਗੁਰੂਦੇਵ ਗੁਰੂ ਹਰਕ੍ਰਿਸ਼ਨ ਮਹਾਰਾਜ ਨੂੰ ਦੇ ਦਿੱਤੀ ਹੈ ਤੇ ਪਾਤਸ਼ਾਹ ਪ੍ਰਚਾਰਕ ਦੇ ਖੇਤਰ ਵਿੱਚ ਪ੍ਰਚਾਰ ਕਰਨ ਵਾਸਤੇ ਦਿੱਲੀ ਵੱਲ ਰਵਾਨਾ ਹੋਏ ਨੇ। ਤੇ ਦਿੱਲੀ ਦੀ ਧਰਤੀ ਦੇ ਉੱਤੇ ਉਹਨਾਂ ਦਿਨਾਂ ਦੇ ਵਿੱਚ ਚੇਚਕ ਦੀ ਬਿਮਾਰੀ ਫੈਲ ਚੁੱਕੀ ਸੀ, ਜਿਹਨੂੰ ਅਸੀਂ ਮਾਤਾ ਕਹਿੰਦੇ ਹਾਂ। ਇਹ ਮਾਤਾ ਨਹੀਂ, ਕੌਣ ਮਾਤਾ ਕਹਿੰਦੀ ਹੈ ਮੇਰਾ ਪੁੱਤਰ ਬਿਮਾਰ ਹੋ ਜਾਏ? ਤੇ ਮਾਤਾ ਨਿਕਲ ਆਈ ਜੀ। ਜਦੋਂ ਸਰੀਰ ਵਿੱਚ ਗਰਮੀ ਵੱਧਦੀ ਹੈ, ਉਹ ਛਾਲਿਆਂ ਦੇ ਰੂਪ ਦੇ ਵਿੱਚ ਬਾਹਰ ਆਉਂਦੀ ਹੈ, ਇਹਨੂੰ ਅਸੀਂ ਮਾਤਾ ਕਹਿੰਦੇ ਹਾਂ। ਇਹ ਚੇਚਕ ਦੀ ਬਿਮਾਰੀ ਹੋਈ ਤੇ ਚੇਚਕ ਦੀ ਬਿਮਾਰੀ ਦਾ ਅਸਰ ਜਿਹੜਾ ਹੈ ਉਹ ਅੱਠਵੇਂ ਪਾਤਸ਼ਾਹ ਦੇ ਉੱਪਰ ਵੀ ਹੋਇਆ ਹੈ। ਮਹਾਰਾਜ ਨੇ ਫਿਰ ਗੁਰਿਆਈ ਜਿਹੜੀ ਹੈ ਅੰਤਲਾ ਸਮਾਂ ਦੇਖਦੇ ਹੋਏ ਪਾਤਸ਼ਾਹ ਨੇ ਗੁਰਤਾ ਗੱਦੀ ਦੀ ਗੁਰਿਆਈ ਆਖਰੀ ਸ਼ਬਦ ਬੋਲੇ, ਬਾਬਾ ਵਸੇ ਗ੍ਰਾਮ ਬਕਾਲੇ। ਅਗਲੀ ਜਿਹੜੀ ਜ਼ਿੰਮੇਵਾਰੀ ਸਾਂਭੇਗਾ ਗੁਰੂ ਨਾਨਕ ਸਾਹਿਬ ਦੀ ਘਰ ਦੀ, ਉਹ ਬਕਾਲੇ ਨਗਰ ਵਿੱਚ ਹੈ, ਬਕਾਲੇ ਦੀ ਧਰਤੀ ਦੇ ਉੱਤੇ ਹੋਣਗੇ। ਇੱਥੇ ਦਰਗਾਹ ਮਲ ਜੀ ਨੇ ਦਿੱਲੀ ਦੀ ਧਰਤੀ ਉੱਤੇ। ਪਾਤਸ਼ਾਹ ਕੌਣ ਸਾਂਭੇਗਾ ਜ਼ਿੰਮੇਵਾਰੀ? ਤੇ ਪਾਤਸ਼ਾਹ ਨੇ ਆਖਰੀ ਬਚਨ ਕੀਤੇ। ਇਧਰੋਂ ਦਰਗਾਹ ਮਲ ਜੀ, ਦਰਗਾਹ ਮਲ ਜੀ ਦੇ ਨਾਲ ਗੁਰੂ ਘਰ ਦੇ ਹੋਰ ਸਿੱਖ ਭਾਈ ਗੜੀਆ ਜੀ, ਬਾਬਾ ਬੁੱਢਾ ਸਾਹਿਬ ਦੀ ਅੰਸ਼ ਵਿੱਚ ਅੰਸ਼ ਬੰਸ਼ ਵਿੱਚੋਂ ਬਾਬਾ ਗੁਰਦਿੱਤਾ ਜੀ ਅਤੇ ਉਸੇ ਇਲਾਕੇ ਵਿੱਚੋਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੀ ਕੁਲ ਦੇ ਵਿੱਚੋਂ, ਭੱਲੇ ਕੁਲ ਵਿੱਚੋਂ ਦਵਾਰਕਾ ਦਾਸ ਜੀ। ਉੱਥੋਂ ਦਿੱਲੀ ਦੀ ਧਰਤੀ ਉੱਤੋਂ ਦਰਗਾਹ ਮਲ ਜੀ ਰਵਾਨਾ ਹੁੰਦੇ ਨੇ, ਇਹ ਬਕਾਲੇ ਦੀ ਧਰਤੀ ਉੱਤੇ ਆ ਕੇ ਪਹੁੰਚਦੇ ਨੇ। ਗੁਰੂ ਸਾਹਿਬ ਨੂੰ ਆ ਕੇ ਗੁਰੂ ਗੱਦੀ ਦੀ ਜਿਹੜੀ ਜ਼ਿੰਮੇਵਾਰੀ ਨੇ ਇਹ ਬਖਸ਼ਿਸ਼ ਕਰਦੇ ਨੇ। ਗੁਰੂ ਸਾਹਿਬ ਨੇ ਸੁਨੇਹਾ ਭੇਜਿਆ ਹੈ ਆਪ ਜੀਆਂ ਨੂੰ। ਇੱਧਰ ਪਾਤਸ਼ਾਹ ਬਕਾਲੇ ਦੀ ਧਰਤੀ ਉੱਤੇ ਨੇ। ਇੱਕ ਗੁਰੂ ਘਰ ਦਾ ਸਿੱਖ, ਗੁਰੂ ਘਰ ਨੂੰ ਪਿਆਰ ਕਰਨ ਵਾਲਾ, ਗੁਰੂ ਘਰ ਦੇ ਅਦਬ ਨੂੰ ਜਾਣਨ ਵਾਲਾ ਭਾਈ ਮੱਖਣ ਸ਼ਾਹ ਲੁਬਾਣਾ।
ਅਸੀਂ ਨਾ ਇਸ ਸਾਖੀ ਨੂੰ, ਇਸ ਘਟਨਾ ਨੂੰ ਬੜਾ ਅਸੀਂ ਛੋਟਾ ਜਿਹਾ ਕਰਕੇ ਪੇਸ਼ ਕਰਕੇ ਰੱਖ ਦਿੱਤਾ। ਜਦੋਂ ਮੱਖਣ ਸ਼ਾਹ ਲੁਬਾਣਾ ਜੀ ਦੇ ਜੀਵਨ ਨੂੰ ਪੜ੍ਹਿਆ ਜਾਏਗਾ ਨਾ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਚੌਦਾਂ ਸੌ ਉਣਹੱਤਰ ਦਾ ਹੈ ਤੇ ਮੱਖਣ ਸ਼ਾਹ ਲੁਬਾਣਾ ਦਾ ਪਰਿਵਾਰ ਗੁਰੂ ਨਾਨਕ ਸਾਹਿਬ ਦੇ ਘਰ ਦੇ ਨਾਲ ਪੰਦਰਾਂ ਸੌ ਉੱਨੀ ਦਾ ਜੁੜਿਆ ਹੋਇਆ। ਪੰਦਰਾਂ ਸੌ ਉੱਨੀ ਸਨ ਤੋਂ ਮੱਖਣ ਸ਼ਾਹ ਲੁਬਾਣੇ ਦਾ ਪਰਿਵਾਰ ਜਿਹੜਾ ਹੈ, ਅੰਸ਼ ਬੰਸ਼ ਜਿਹੜੀ ਸੀ ਉਹ ਗੁਰੂ ਨਾਨਕ ਸਾਹਿਬ ਦੇ ਘਰ ਦੇ ਨਾਲ ਜੁੜੀ ਹੋਈ ਸੀ। ਇਹ ਬੜੇ ਵੱਡੇ ਘਰ ਦੇ ਨਾਲ ਸੰਬੰਧ ਰੱਖਦੇ ਸਨ, ਪੈਸੇ ਵਾਲੇ ਸਨ। ਮੱਖਣ ਸ਼ਾਹ ਲੁਬਾਣੇ ਦਾ ਕੰਮ ਸਮੁੰਦਰੀ ਜਹਾਜ਼ਾਂ ਦੇ ਵਿੱਚ ਇੰਪੋਰਟ ਐਕਸਪੋਰਟ ਕਰਨਾ, ਸ਼ਾਹੀ ਸਮਾਨ ਨੂੰ ਲੈ ਕੇ ਆਉਣਾ, ਉਧਰੋਂ ਸ਼ਾਹੀ ਸਮਾਨ ਛੱਡ ਕੇ ਆਉਣਾ, ਇਹ ਸਾਰਾ ਕੰਮ ਇੰਪੋਰਟ ਐਕਸਪੋਰਟ ਦਾ ਇਹ ਮੱਖਣ ਸ਼ਾਹ ਲੁਬਾਣਾ ਕਰਦੇ ਸਨ। ਇਹਨਾਂ ਨੇ ਹਰੇਕ ਸਾਲ ਪੰਜ ਸੌ ਮੋਹਰਾਂ ਦਾ ਦਸਵੰਧ ਜਿਹੜਾ ਸੀ ਗੁਰੂ ਨਾਨਕ ਸਾਹਿਬ ਦੇ ਘਰ ਵਾਸਤੇ ਦੇਣਾ ਹੁੰਦਾ ਸੀ, ਹਰੇਕ ਸਾਲ। ਇਹ ਆਪਣਾ ਸੂਰਤ ਦੀ ਬੰਦਰਗਾਹ ਦੇ ਉੱਤੇ ਘਟਨਾ ਵਾਪਰੀ। ਜਹਾਜ਼ ਜਿਹੜਾ ਹੈ ਉਹ ਡਾਵਾਂਡੋਲ ਹੋਇਆ। ਮਹਾਰਾਜ ਪਾਤਸ਼ਾਹ ਦੇ ਅੱਗੇ ਬੇਨਤੀ ਅਰਜ਼ ਕੀਤੀ, ਪਾਤਸ਼ਾਹ ਜਹਾਜ਼ ਡੁੱਬ ਨਾ ਜਾਏ, ਨੁਕਸਾਨ ਹੋ ਜਾਏਗਾ, ਸਰਕਾਰਾਂ ਦਾ ਸਮਾਨ ਇਸ ਵਿੱਚ ਪਿਆ ਹੋਇਆ ਹੈ। ਤੇ ਇਤਿਹਾਸ ਦੇ ਪੰਨੇ ਇਹ ਵੀ ਜ਼ਿਕਰ ਕਰਦੇ ਨੇ ਕਿ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕੀਤਾ ਹੈ ਬਾਬਾ ਮੱਖਣ ਸ਼ਾਹ ਲੁਬਾਣਾ ਨੇ। ਤੇ ਪਾਤਸ਼ਾਹ ਦੀ ਬਾਣੀ ਦਾ ਫਿਰ ਇੱਕ ਬੜਾ ਪਿਆਰਾ ਬਚਨ ਪੜ੍ਹਦੇ ਹੋ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ, ਬਲ ਛੁਟਕਿਓ ਬੰਧਨ ਭਰੇ, ਕਛੂ ਨ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗੱਜ ਜਿਉ ਹੋ ਸਹਾਏ। ਜਦੋਂ ਪਾਤਸ਼ਾਹ ਦੇ ਅੱਗੇ ਬੇਨਤੀ ਕੀਤੀ, ਫਿਰ ਅੱਗੇ ਅਗਲੇ ਬਚਨ ਪਾਤਸ਼ਾਹ ਬਖਸ਼ਿਸ਼ ਕਰਦੇ, ਬਲ ਹੋਆ ਬੰਧਨ ਛੁੱਟੇ, ਸਭ ਕਿਛ ਹੋਤ ਉਪਾਏ। ਪਾਤਸ਼ਾਹ ਤੂੰ ਕਿਰਪਾ ਕੀਤੀ ਹੈ ਅਕਾਲ ਪੁਰਖ ਵਾਹਿਗੁਰੂ ਜੀਓ, ਤੇਰੀ ਕਿਰਪਾ ਦੇ ਨਾਲ ਹੁਣ ਸਭ ਕੁਛ ਹੋਤ ਉਪਾਏ। ਮਹਾਰਾਜ ਪਾਤਸ਼ਾਹ ਨੇ ਅੱਗੇ ਅਰਦਾਸ ਬੇਨਤੀ ਕਰਦੇ ਨੇ, ਮੱਖਣ ਸ਼ਾਹ ਲੁਬਾਣਾ ਜਹਾਜ਼ ਕਿਨਾਰੇ ਨਿਕਲਦਾ ਹੈ ਤੇ ਪੰਜ ਸੌ ਮੋਹਰਾਂ ਦਾ ਦਸਵੰਧ ਲੈ ਕੇ ਇਹ ਦਿੱਲੀ ਦੀ ਧਰਤੀ ਉੱਤੇ ਜਾਂਦੇ ਨੇ। ਉਥੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਪਾਤਸ਼ਾਹ ਜੋਤੀ ਜੋਤ ਸਮਾ ਗਏ ਨੇ। ਅਗਲੇ ਜਿਹੜੇ ਨੌਵੇਂ ਪਾਤਸ਼ਾਹ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਬਕਾਲੇ ਦੀ ਧਰਤੀ ਉੱਤੇ ਪੰਜਾਬ ਦੇ ਵਿੱਚ ਬਕਾਲੇ ਨਗਰ ਦੇ ਵਿੱਚ ਉੱਥੇ ਜ਼ਿੰਮੇਵਾਰੀ ਬਖਸ਼ਿਸ਼ ਕੀਤੀ ਹੈ। ਇਹ ਆਪਣੇ ਪੰਜ ਸੌ ਨਾਲ ਸਵਾਰ ਲੈ ਕੇ, ਪੰਜ ਸੌ ਫੌਜਾਂ ਦਾ ਜਥਾ ਲੈ ਕੇ ਇਹ ਬਕਾਲੇ ਦੀ ਧਰਤੀ ਉੱਤੇ ਆਉਂਦੇ ਨੇ। ਜਦੋਂ ਬਕਾਲੇ ਦੀ ਧਰਤੀ ਉੱਤੇ ਆਏ ਨਾ, ਮਸੰਦ ਸਨ, ਇਹਨਾਂ ਨੂੰ ਆਉਣ ਦਾ ਪਤਾ ਲੱਗਿਆ ਕਿ ਮੱਖਣ ਸ਼ਾਹ ਲੁਬਾਣਾ ਆਏ, ਇਹ ਆ ਕੇ ਮੋਹਰਾਂ ਇਹਨੇ ਭੇਟ ਕਰਨੀਆਂ ਨੇ। ਮੱਖਣ ਸ਼ਾਹ ਦੇ ਆਉਣ ਦੀ ਦੇਰ ਸੀ, ਇਹ ਬਾਈ ਮੰਜੀਆਂ ਆਪਣੀਆਂ ਲਾ ਕੇ ਬੈਠ ਗਏ।
ਇਹ ਮਸੰਦ ਸਨ। ਇਹਨਾਂ ਸਾਰਿਆਂ ਨਾਲੋਂ ਵੱਡਾ ਦਾਅਵੇਦਾਰ ਸੀ ਧੀਰ ਮੱਲ, ਜੋ ਗੁਰੂ ਹਰਕ੍ਰਿਸ਼ਨ ਮਹਾਰਾਜ ਪਾਤਸ਼ਾਹ ਦਾ ਤਾਇਆ ਲੱਗਦਾ ਸੀ। ਇਹ ਕਹਿੰਦਾ ਸੀ ਗੁਰਗੱਦੀ ਦੀ ਜ਼ਿੰਮੇਵਾਰੀ ਮੇਰੀ ਹੈ। ਇਹਨੇ ਵੇਖਿਆ ਮੱਖਣ ਸ਼ਾਹ ਨੇ ਆ ਕੇ, ਗੁਰੂ ਜਿਹੜਾ ਹੈ ਕਦੇ ਆ ਮੰਗਦਾ ਨਹੀਂ। ਮੱਖਣ ਸ਼ਾਹ ਨੂੰ ਅੱਗੋਂ ਲੈਣ ਵਾਸਤੇ ਗਏ, ਹੱਥ ਖਿਲਾਰ ਖਿਲਾਰ ਕੇ ਅੱਗੋਂ ਮੋਹਰਾਂ ਮੰਗਣ ਲੱਗੇ ਤੇ ਮੱਖਣ ਸ਼ਾਹ ਹਰੇਕ ਕਿਸੇ ਨੂੰ ਦੋ ਦੋ ਮੋਹਰਾਂ ਦੇਈ ਗਿਆ। ਜਦੋਂ ਦੋ ਦੋ ਮੋਹਰਾਂ ਦਿੱਤੀਆਂ ਨਾ, ਪਰ ਮਨ ਦੇ ਵਿੱਚ ਮੱਖਣ ਸ਼ਾਹ ਦੇ ਆ ਰਿਹਾ ਗੁਰੂ ਕਦੇ ਆ ਮੰਗਦਾ ਨਹੀਂ, ਗੁਰੂ ਥੋੜੀ ਆਪ ਮੰਗਦਾ ਹੈ, ਗੁਰੂ ਦੇ ਕੇ ਨਿਵਾਜਦਾ ਹੈ। ਦੋ ਦੋ ਮੋਹਰਾਂ ਸਾਰਿਆਂ ਨੂੰ ਦਿੱਤੀਆਂ। ਇੱਕਦਮ ਰੌਲਾ ਪਿਆ, ਗੁਰੂ ਤੇਗ ਬਹਾਦਰ ਪਾਤਸ਼ਾਹ ਆਪਣੇ ਘਰ ਦੇ ਵਿੱਚ ਨਹੀਂ। ਜਦੋਂ ਰੌਲਾ ਪਿਆ ਨਾ, ਪਾਤਸ਼ਾਹ ਨੇ ਦਵਾਰਕਾ ਦਾਸ ਜੀ ਨੂੰ ਕਿਹਾ, ਰੌਲਾ ਕਾਹਦਾ ਪੈ ਰਿਹਾ ਹੈ? ਪਾਤਸ਼ਾਹ ਮੱਖਣ ਸ਼ਾਹ ਆ ਰਹੇ ਹੈ। ਤੇ ਪਾਤਸ਼ਾਹ ਕਹਿਣ ਲੱਗੇ, ਮੱਖਣ ਸ਼ਾਹ ਨੂੰ ਕਹਿ ਦਿਓ, ਜਦੋਂ ਗੁਰੂ ਘਰਾਂ ਦੇ ਵਿੱਚ ਆਇਆ ਜਾਏ, ਜਦੋਂ ਗੁਰੂ ਦੇ ਸ਼ਰਨ ਦੇ ਵਿੱਚ ਆਇਆ ਜਾਏ, ਉਦੋਂ ਸ਼ਾਹੀ ਲਸ਼ਕਰ ਨਹੀਂ ਲੈ ਕੇ ਆਇਆ ਜਾਂਦਾ, ਗੁਰੂ ਦੇ ਘਰ ਦੇ ਵਿੱਚ ਨਿਮਾਣੇ ਹੋ ਕੇ ਆਇਆ ਜਾਂਦਾ ਹੈ। ਦਵਾਰਕਾ ਦਾਸ ਜੀ ਗਏ, ਮੱਖਣ ਸ਼ਾਹ ਨੂੰ ਰੋਕਿਆ ਤੇ ਮੱਖਣ ਸ਼ਾਹ ਦੇ ਮਨ ਦੇ ਵਿੱਚ ਇਹ ਆਇਆ ਕਿ ਸ਼ਾਇਦ ਮੈਨੂੰ ਵੀ ਇਸ ਗੱਲ ਨੂੰ ਕਿਹਾ ਜਾਏਗਾ ਗੁਰੂ ਦੇ ਪ੍ਰਸ਼ੰਸਾ ਵਿੱਚ ਤੂੰ ਉਹਦੀ ਪ੍ਰਸ਼ੰਸਾ ਕਰ। ਪਰ ਦਵਾਰਕਾ ਦਾਸ ਜੀ ਕਹਿਣ ਲੱਗੇ, ਮੱਖਣ ਸ਼ਾਹ, ਗੁਰੂ ਨੇ ਹੁਕਮ ਭੇਜਿਆ, ਜਦੋਂ ਗੁਰੂ ਘਰ ਆਇਆ ਜਾਂਦਾ ਉਦੋਂ ਫਿਰ ਲਸ਼ਕਰ ਤੇ ਫੌਜਾਂ ਲੈ ਕੇ ਨਹੀਂ ਆਇਆ ਜਾਂਦਾ। ਅੰਦਰ ਗਿਆ ਏ, ਦੋ ਮੋਹਰਾਂ ਜਾ ਕੇ ਪਾਤਸ਼ਾਹ ਨੂੰ ਭੇਟਾ ਕਰਨ ਲੱਗੇ ਏ ਤੇ ਪਾਤਸ਼ਾਹ ਕਹਿਣ ਲੱਗੇ, ਮੱਖਣ ਸ਼ਾਹ, ਗੱਲ ਪੰਜ ਸੌ ਦੀ ਸੀ, ਕਿਉਂਕਿ ਹਰੇਕ ਸਾਲ ਇਹ ਪੰਜ ਸੌ ਮੋਹਰਾਂ ਦਾ ਸੰਬੰਧ ਲੈ ਕੇ ਆਉਂਦਾ ਸੀ। ਪਤਾ ਚੱਲ ਗਿਆ ਪਾਤਸ਼ਾਹ ਗੁਰੂ ਤੁਸੀਂ ਹੋ, ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਨੇ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਹੈ ਗੁਰਗੱਦੀ ਦੀ। ਕੋਠੇ ਚੜ੍ਹ ਕੇ ਆਪਣਾ ਪੱਲਾ ਫੇਰ ਕੇ ਉੱਚੀ ਆਵਾਜ਼ 'ਚ ਕਹਿਣ ਲੱਗਾ, ਦੁਨੀਆ ਦੇ ਲੋਕੋ, ਗੁਰੂ ਲਾਦੋ ਰੇ, ਗੁਰੂ ਲਾਦੋ ਰੇ, ਗੁਰੂ ਲਾਦੋ ਰੇ। ਉੱਚੀ ਉੱਚੀ ਆਵਾਜ਼ 'ਚ ਲੋਕਾਂ ਨੂੰ ਉੱਚੀ ਉੱਚੀ ਕਹਿਣ ਲੱਗਿਆ ਕਿ ਮੈਨੂੰ ਆਪਣਾ ਗੁਰੂ ਲੱਭ ਚੁੱਕਿਆ ਹੈ। ਨੌਵੇਂ ਪਾਤਸ਼ਾਹ ਨੂੰ ਬਕਾਲੇ ਦੀ ਧਰਤੀ ਦੇ ਉੱਤੇ ਮੱਖਣ ਸ਼ਾਹ ਲੁਬਾਣਾ ਪ੍ਰਗਟ ਕਰਦਾ ਹੈ। ਇਸ ਤੋਂ ਬਾਅਦ ਇਤਿਹਾਸ ਦੇ ਪੰਨੇ ਆਪ ਜੀ ਨੂੰ ਕੀ ਜ਼ਿਕਰ ਕਰਦੇ ਹਨ, ਕੱਲ ਦੇ ਦੀਵਾਨ 'ਚ ਇਸ ਦੀ ਸਾਂਝ ਕੀਤੀ ਜਾਏ। ਇੱਕ ਦੋ ਸਾਖੀਆਂ ਆਪ ਜੀ ਨੇ ਸਰਵਣ ਕੀਤੀਆਂ ਹਨ। ਲਾਲ ਚੰਦ ਜੀ ਦੀ ਪੁੱਤਰੀ ਮਾਤਾ ਗੁਜਰੀ ਜੀ, ਜਦੋਂ ਪਾਤਸ਼ਾਹ ਨੇ ਕਿਹਾ ਸੀ ਜਿਹਨੇ ਧੀ ਦੇ ਦਿੱਤੀ ਉਹਨੇ ਸਭ ਕੁਝ ਦੇ ਦਿੱਤਾ। ਸਿੱਖਿਆ ਲਈਏ, ਸਾਖੀ ਦਾ ਅਰਥ ਹੈ ਸਿੱਖਿਆ। ਜਦੋਂ ਪੁੱਤਰਾਂ ਦੇ ਵਿਆਹ ਕਰਦੇ ਹੋ ਮੁੱਲ ਨਾ ਬੰਨੀਏ। ਮੇਰੇ ਪੁੱਤ ਨੇ ਨੌਕਰੀ ਕੀਤੀ ਹੈ, ਨੌਕਰੀ ਕਰ ਰਿਹਾ ਹੈ, ਅਫਸਰ ਹੈ, ਤੇ ਅਸੀਂ ਨਾ ਇੱਕ ਬੜਾ ਸੌਖਾ ਜਿਹਾ ਸ਼ਬਦ ਵਰਤਦੇ ਹਾਂ, ਨਾ ਤੇ ਅਸੀਂ ਮੰਗਦੇ ਹਾਂ ਤੇ ਨਾ ਅਸੀਂ ਨਾ ਤੇ ਅਸੀਂ ਟਲਦੇ ਹਾਂ। ਦਾਜ ਲੈਣਾ ਵੀ ਹੁੰਦਾ, ਸੋਨਾ ਲੈਣਾ ਵੀ ਹੁੰਦਾ, ਤੇ ਢਿੱਲੇ ਜਿਹੇ ਮੂੰਹ ਨਾਲ ਕਹਿ ਦਿੰਦੇ ਸਾਨੂੰ ਤੇ ਕਿਸੇ ਚੀਜ਼ ਦੀ ਲੋੜ ਨਹੀਂ, ਪਰ ਜਿੰਨੇ ਦੇਣਾ ਆਪਣੀ ਧੀ ਨੂੰ ਦੇਣਾ। ਸਾਨੂੰ ਨਹੀਂ ਲੋੜ, ਅਸੀਂ ਮੰਗਦੇ ਨਹੀਂ, ਜਿੰਨੇ ਦੇਣਾ ਆਪਣੀ ਧੀ ਨੂੰ ਦੇਣਾ। ਤੁਸੀਂ ਖੁਸ਼ੀ ਨਾਲ ਜੋ ਮਰਜ਼ੀ ਦੇ ਸਕਦੇ ਹੋ, ਮਤਲਬ ਮੰਗ ਤੇ ਲਿਆ ਨਾ।
ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕਹਿੰਦੇ, ਲਾਲ ਚੰਦ ਜੀ ਜਿਹਨੇ ਆਪਣੀ ਧੀ ਦੇ ਦਿੱਤੀ, ਉਹਨੇ ਸਭ ਕੁਝ ਦੇ ਦਿੱਤਾ ਹੈ, ਕੋਈ ਚੀਜ਼ ਪਿੱਛੇ ਥੋੜੀ ਰਹਿ ਗਈ। ਮੱਖਣ ਸ਼ਾਹ ਲੁਬਾਣੇ ਨੇ ਪੱਲਾ ਫੇਰ ਕੇ ਕੋਠੇ ਚੜ੍ਹ ਕੇ ਕਿਹਾ ਸੀ, ਗੁਰੂ ਲਾਧੋ ਰੇ ਮੈਨੂੰ ਆਪਣਾ ਗੁਰੂ ਲੱਭ ਚੁੱਕਿਆ ਹੈ। ਅਸੀਂ ਆਪਣੇ ਪੱਲੇ ਫੇਰ ਕੇ ਕਦੋਂ ਕਵਾਂਗੇ ਦੁਨੀਆ ਦੇ ਲੋਕੋ ਮੈਨੂੰ ਆਪਣਾ ਗੁਰੂ ਮਿਲ ਚੁੱਕਿਆ ਹੈ, ਮੈਨੂੰ ਆਪਣਾ ਗੁਰੂ ਲੱਭ ਚੁੱਕਿਆ ਹੈ, ਮੈਨੂੰ ਆ ਦੰਬੀ ਪਖੰਡੀਆਂ ਦੀ ਹੁਣ ਕੋਈ ਲੋੜ ਨਹੀਂ। ਭਾਵੇਂ ਕੋਈ ਨਾਨਕਸਰੀ ਹੈ, ਭਾਵੇਂ ਕੋਈ ਚਿੱਟੇ ਪਰਨੇ ਵਾਲੇ ਨੇ, ਕਿੰਨੀਆਂ ਹੁਣ ਕਰਤੂਤਾਂ ਸਾਹਮਣੇ ਆ ਰਹੀਆਂ ਨੇ ਇਹਨਾਂ ਲੋਕਾਂ ਦੀਆਂ, ਤੁਸੀਂ ਦੇਖ ਹੀ ਰਹੇ ਹੋ ਇੰਟਰਨੈਟ ਦੇ ਉੱਤੇ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਉਹਨੇ ਇਕੱਲੇ ਨੇ ਵਕਤ ਪਾਇਆ ਹੋਇਆ ਸਾਰਿਆਂ ਨੂੰ। ਇਹਨਾਂ ਦੇ ਹੁਣ ਕਾਲੇ ਚਿੱਠੇ ਕੱਢ ਕੱਢ ਕੇ ਲੈ ਕੇ ਆ ਰਹੇ ਆ। ਉਹੀ ਬਾਬੇ ਨੇ ਜਿਨ੍ਹਾਂ ਨੂੰ ਤੁਸੀਂ ਪ੍ਰਮੋਟ ਕੀਤਾ, ਜਿਨ੍ਹਾਂ ਨੂੰ ਅਗਿਆਨਤਾ ਬਸ ਲੋਕਾਂ ਨੇ ਇਹ ਇਹਨਾਂ ਨੂੰ ਪ੍ਰਮੋਟ ਕੀਤਾ ਹੈ। ਬਾਬੇ ਨੇ ਜੀ ਨਾਨਕਸਰ ਸਿਫਤੀ ਦਾ ਘਰ ਹੈ, ਕਿ ਗੁਰੂ ਨਾਨਕ ਦਾ ਘਰ ਤੁਹਾਡਾ ਹੋ ਸਕਦਾ ਹੈ ਇਕੱਲਾ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਨੇ, ਸਾਤ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਉਹ ਸਾਰੇ ਥਾਂ ਹਰਿਆਵਲੇ ਨੇ, ਉਹ ਸਾਰੇ ਥਾਂ ਸਿਫਤੀ ਦੇ ਘਰ ਨੇ। ਅਗਲੇ ਇਤਿਹਾਸ ਦੇ ਪੰਨੇ ਕੀ ਜ਼ਿਕਰ ਕਰਦੇ ਹਨ, ਇਹਦਾ ਜ਼ਿਕਰ ਅਸੀਂ ਕੱਲ੍ਹ ਦੇ ਦੀਵਾਨ ਵਿੱਚ ਕਰਾਂਗੇ। ਲੜੀਵਾਰ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਜੀਵਨ ਦੀ ਇਤਿਹਾਸ ਦੀ ਲੜੀ ਅਸੀਂ ਕੱਲ੍ਹ ਤੋਂ ਆਰੰਭ ਕੀਤੀ ਹੈ, ਜਿੱਥੇ ਅੰਮ੍ਰਿਤ ਵੇਲੇ ਮੁੱਖ ਵਾਕ ਦੀ ਵਿਆਖਿਆ ਹੁੰਦੀ ਹੈ, ਉੱਥੇ ਅਸੀਂ ਨਾਲ ਨਾਲ ਜਿਹੜੀ ਹੈ ਇਤਿਹਾਸ ਦੀ ਲੜੀ ਨੂੰ ਥੋੜ੍ਹਾ ਥੋੜ੍ਹਾ ਲੈ ਕੇ ਚੱਲ ਰਹੇ ਹਾਂ। ਸੰਨ ਸੋਲਾਂ ਸੌ ਇੱਕੀ ਤੋਂ ਲੈ ਕੇ ਸੋਲਾਂ ਸੌ ਪਝੱਤਰ ਤੱਕ ਦਾ ਅਸੀਂ ਸਾਰਾ ਸਫ਼ਰ ਇਤਿਹਾਸ ਦੇ ਰੂਪ ਦੇ ਅੰਦਰ ਇਸੇ ਤਰ੍ਹਾਂ ਤੈਅ ਕਰਾਂਗੇ। ਪਾਤਸ਼ਾਹ ਕਿਰਪਾ ਕਰਨ, ਮਿਹਰਾਮਤ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।